ਇਹਨਾਂ 3 ਲੋਕਾਂ ਨੂੰ ਕਦੇ ਜ਼ਿੰਦਗੀ ਦਾ ਹਿੱਸਾ ਨਾ ਬਣਾਉਣਾ। ਦੋਸਤੋ, ਕਈ ਵਾਰ ਸਾਡੀ ਜ਼ਿੰਦਗੀ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਹਨ ਜੋ ਸਾਡੀ ਵਿਸ਼ਵਾਸ ਤੇ ਸਬਰ ਦੀ ਪ੍ਰੀਖਿਆ ਲੈਂਦੀਆਂ ਹਨ। ਜਦੋਂ ਸਾਨੂੰ ਸਭ ਤੋਂ ਜ਼ਿਆਦਾ ਆਪਣਿਆਂ ਦੀ ਲੋੜ ਹੁੰਦੀ ਹੈ, ਉਦੋਂ ਧੋਖਾ ਮਿਲਣਾ ਜਾਂ ਸਾਡੇ ਨਾਲ ਵਿਸ਼ਵਾਸਘਾਤ ਹੋਣਾ ਕਿਸੇ ਲਈ ਬਹੁਤ ਦਰਦਨਾਕ ਹੁੰਦਾ ਹੈ। ਪਰ ਇਹ ਕਹਾਣੀ ਇਹ ਸਿਖਾਉਂਦੀ ਹੈ ਕਿ ਮੁਸ਼ਕਲਾਂ ਤੋਂ ਭੱਜਣ ਦੀ ਥਾਂ ਉਹਨਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਰਿਸ਼ਤਿਆਂ ਦੀ ਸਭ ਤੋਂ ਵੱਡੀ ਨੀਂਹ ਵਿਸ਼ਵਾਸ ਹੈ। ਜੇਕਰ ਇਹ ਕਮਜ਼ੋਰ ਹੋ ਜਾਵੇ ਤਾਂ ਜ਼ਿੰਦਗੀ ਦੀ ਦਿਸ਼ਾ ਬਦਲ ਸਕਦੀ ਹੈ। ਇਸ ਕਹਾਣੀ ਦਾ ਉਦੇਸ਼ ਇਹੀ ਹੈ ਕਿ ਜ਼ਿੰਦਗੀ 'ਚ ਮਿਲਣ ਵਾਲੇ ਧੋਖਿਆਂ ਤੇ ਮੁਸ਼ਕਲਾਂ ਤੋਂ ਘਬਰਾਉਣਾ ਨਹੀਂ ਚਾਹੀਦਾ। ਹਰ ਮੁਸ਼ਕਲ ਹਾਲਾਤ ਨੂੰ ਮੌਕੇ ਤੇ ਬਦਲਣ ਦਾ ਤਰੀਕਾ ਸਿੱਖਣਾ ਚਾਹੀਦਾ ਹੈ। ਹਰ ਮੁਸ਼ਕਲ ਆਪਣੇ ਨਾਲ ਇੱਕ ਮੌਕਾ ਲੈ ਕੇ ਆਉਂਦੀ ਹੈ। ਸੱਚਾਈ, ਮਿਹਨਤ ਤੇ ਸਬਰ ਤੋਂ ਵੱਡਾ ਕੋਈ ਸਾਥੀ ਨਹੀਂ ਹੈ। ਦੋਸਤੋ, ਇਹ ਕਹਾਣੀ ਸਿਰਫ ਇੱਕ ਵਿਅਕਤੀ ਦੀ ਨਹੀਂ, ਸਗੋਂ ਉਹਨਾਂ ਸਾਰੇ ਲੋਕਾਂ ਦੀ ਹੈ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਮੁਸ਼ਕਲ ਸਮਾਂ ਦੇਖਿਆ ਹੈ ਤੇ ਉਸ ਤੋਂ ਸਿੱਖ ਕੇ ਖੁਦ ਨੂੰ ਮਜ਼ਬੂਤ ਬਣਾਇਆ ਹੈ। ਇੱਕ ਛੋਟੇ ਜਿਹੇ ਪਿੰਡ ਸਤਪੁਰ 'ਚ ਅਰਜੁਨ ਨਾਂ ਦਾ ਇੱਕ ਸਿੱਧਾ ਸਾਦਾ ਲੜਕਾ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਅਰਜੁਨ ਦਾ ਪਰਿਵਾਰ ਮਿਡਲ ਕਲਾਸ ਸੀ। ਉਹਨਾਂ ਕੋਲ ਜ਼ਿਆਦਾ ਜ਼ਮੀਨ ਜਾਇਦਾਦ ਨਹੀਂ ਸੀ, ਪਰ ਪਰਿਵਾਰ 'ਚ ਇੱਕ ਦੂਜੇ ਲਈ ਪਿਆਰ ਤੇ ਆਪਸੀ ਸਮਝ ਬਹੁਤ ਸੀ। ਘਰ 'ਚ ਅਰਜੁਨ ਦੇ ਮਾਤਾ ਪਿਤਾ, ਵੱਡਾ ਭਰਾ ਤੇ ਇੱਕ ਭੈਣ ਸੀ। ਵੱਡੇ ਭਰਾ ਤੇ ਭੈਣ ਦਾ ਵਿਆਹ ਹੋ ਚੁੱਕਾ ਸੀ ਤੇ ਹੁਣ ਸਾਰਿਆਂ ਦੀਆਂ ਨਜ਼ਰਾਂ ਅਰਜੁਨ ਦੇ ਵਿਆਹ ਤੇ ਲੱਗੀਆਂ ਸਨ। ਅਰਜੁਨ ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ। ਉਸ ਦਾ ਸੁਪਨਾ ਸੀ ਕਿ ਉਹ ਇੱਕ ਚੰਗੀ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰੇ। ਹਾਲਾਂਕਿ ਉਸ ਦੀ ਆਰਥਿਕ ਸਥਿਤੀ ਜ਼ਿਆਦਾ ਮਜ਼ਬੂਤ ਨਹੀਂ ਸੀ, ਪਰ ਫਿਰ ਵੀ ਅਰਜੁਨ ਹਮੇਸ਼ਾ ਮਿਹਨਤ ਕਰਦਾ ਸੀ। ਉਸ ਦਾ ਮੰਨਣਾ ਸੀ ਕਿ ਪੜ੍ਹਾਈ ਹੀ ਉਸ ਦਾ ਸਭ ਤੋਂ ਵੱਡਾ ਹਥਿਆਰ ਹੈ। ਅਰਜੁਨ ਦਾ ਪਰਿਵਾਰ ਸਾਦਾ ਜੀਵਨ ਬਤੀਤ ਕਰਦਾ ਸੀ। ਉਹ ਖੁਸ਼ ਤਾਂ ਸਨ, ਪਰ ਉਹਨਾਂ ਦੇ ਘਰ ਦੇ ਨਾਲ ਰਹਿਣ ਵਾਲੇ ਅਮੀਰ ਗੁਆਂਢੀ ਕਦੇ-ਕਦੇ ਉਹਨਾਂ ਨੂੰ ਹੀਨ ਭਾਵਨਾ ਨਾਲ ਦੇਖਦੇ ਸਨ। ਗੁਆਂਢੀਆਂ ਕੋਲ ਵੱਡੀਆਂ ਗੱਡੀਆਂ, ਆਲੀਸ਼ਾਨ ਮਕਾਨ ਸੀ ਤੇ ਪਿੰਡ 'ਚ ਉਹਨਾਂ ਦਾ ਰੁਤਬਾ ਸੀ। ਅਰਜੁਨ ਦਾ ਪਰਿਵਾਰ ਹਾਲਾਂਕਿ ਅਮੀਰ ਨਹੀਂ ਸੀ, ਪਰ ਉਹਨਾਂ ਨੇ ਕਦੇ ਕਿਸੇ ਨਾਲ ਮਾੜਾ ਨਹੀਂ ਕੀਤਾ ਸੀ। ਆਪਣੇ ਕੋਲ ਜੋ ਕੁਝ ਹੈ ਉਸੇ 'ਚ ਸੰਤੁਸ਼ਟ ਰਹਿਣਾ ਤੇ ਮਿਹਨਤ ਨਾਲ ਆਪਣੇ ਹਾਲਾਤ ਨੂੰ ਸੁਧਾਰਨ ਦਾ ਯਤਨ ਕਰਨਾ ਹੀ ਸੱਚੇ ਇਨਸਾਨ ਦੀ ਪਹਿਚਾਣ ਹੈ। ਵਿਆਹ ਲਈ ਧਨ ਦੌਲਤ ਤੇ ਬਾਹਰੀ ਸੁੰਦਰਤਾ ਤੇ ਧਿਆਨ ਦੇਣ ਤੋਂ ਚੰਗਾ ਹੈ ਕਿ ਇਨਸਾਨ ਦੇ ਚਰਿੱਤਰ ਤੇ ਆਦਤਾਂ ਨੂੰ ਮਹੱਤਵ ਦਿੱਤਾ ਜਾਵੇ। ਮੁਸ਼ਕਲਾਂ ਸਾਨੂੰ ਕਮਜ਼ੋਰ ਨਹੀਂ ਕਰਦੀਆਂ, ਸਗੋਂ ਸਾਨੂੰ ਮਜ਼ਬੂਤ ਬਣਨ ਦਾ ਮੌਕਾ ਦਿੰਦੀਆਂ ਹਨ।
ਜੋ ਵਿਅਕਤੀ ਆਪਣੇ ਟੀਚੇ ਤੇ ਧਿਆਨ ਦਿੰਦਾ ਹੈ, ਉਹ ਇੱਕ ਦਿਨ ਜ਼ਰੂਰ ਸਫਲ ਹੁੰਦਾ ਹੈ। ਲੋਕ ਕੀ ਕਹਿੰਦੇ ਹਨ, ਇਸ ਤੇ ਧਿਆਨ ਦੇਣ ਤੋਂ ਚੰਗਾ ਹੈ ਕਿ ਆਪਣੀ ਮਿਹਨਤ ਨਾਲ ਉਹਨਾਂ ਦਾ ਨਜ਼ਰੀਆ ਬਦਲੀਏ। ਦੋਸਤੋ, ਅਰਜੁਨ ਪੜ੍ਹਾਈ ਲਿਖਾਈ 'ਚ ਬਹੁਤ ਹੁਸ਼ਿਆਰ ਸੀ। ਉਸ ਨੂੰ ਹਮੇਸ਼ਾ ਇੱਕ ਵੱਡੀ ਨੌਕਰੀ ਦਾ ਸ਼ੌਂਕ ਸੀ। ਉਹ ਚਾਹੁੰਦਾ ਸੀ ਕਿ ਉਹ ਆਪਣੇ ਪਰਿਵਾਰ ਦੀ ਆਰਥਿਕ ਹਾਲਤ ਨੂੰ ਬਿਹਤਰ ਬਣਾਵੇ ਤੇ ਆਪਣੇ ਮਾਤਾ-ਪਿਤਾ ਦਾ ਸੁਪਨਾ ਪੂਰਾ ਕਰੇ। ਪਰ ਮਿਡਲ ਕਲਾਸ ਪਰਿਵਾਰਾਂ 'ਚ ਪੜ੍ਹਾਈ ਦੇ ਨਾਲ-ਨਾਲ ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਂਦੀਆਂ ਹਨ। ਕਦੇ ਖੇਤ ਦਾ ਕੰਮ ਤੇ ਕਦੇ ਘਰ ਦੇ ਛੋਟੇ-ਮੋਟੇ ਖਰਚਿਆਂ ਦਾ ਹਿਸਾਬ-ਕਿਤਾਬ। ਅਰਜੁਨ ਨੂੰ ਆਪਣੀ ਤਿਆਰੀ ਲਈ ਜ਼ਿਆਦਾ ਸਮਾਂ ਨਹੀਂ ਮਿਲਦਾ ਸੀ। ਅਰਜੁਨ ਦੇ ਮਾਤਾ-ਪਿਤਾ ਨੇ ਮਹਿਸੂਸ ਕੀਤਾ ਕਿ ਉਸਦੇ ਵਿਆਹ ਦੀ ਉਮਰ ਹੋ ਗਈ ਹੈ। ਉਹ ਜਾਣਦੇ ਸਨ ਕਿ ਮਿਡਲ ਕਲਾਸ ਪਰਿਵਾਰਾਂ 'ਚ ਜੇਕਰ ਲੜਕਾ 22-23 ਸਾਲ ਦੀ ਉਮਰ ਤੱਕ ਵਿਆਹ ਨਹੀਂ ਕਰਦਾ ਹੈ ਤਾਂ ਅੱਗੇ ਚੱਲ ਕੇ ਰਿਸ਼ਤਾ ਮਿਲਣਾ ਮੁਸ਼ਕਲ ਹੋ ਜਾਂਦਾ ਹੈ। ਮਾਂ ਨੇ ਕਿਹਾ ਕਿ ਜੇਕਰ ਵਿਆਹ ਨਹੀਂ ਹੋਇਆ ਤਾਂ ਲੋਕ ਕਹਿਣਗੇ ਕਿ ਲੜਕੇ 'ਚ ਕੋਈ ਕਮੀ ਹੈ। ਅਰਜੁਨ ਦੇ ਮਾਤਾ-ਪਿਤਾ ਨੇ ਰਿਸ਼ਤੇ ਲੱਭਣੇ ਸ਼ੁਰੂ ਕੀਤੇ। ਕਈ ਲੋਕ ਘਰ ਆਏ। ਕੁਝ ਨੇ ਲੜਕੇ ਦੀ ਤਾਰੀਫ ਕੀਤੀ ਤੇ ਕੁਝ ਨੇ ਉਸਦੇ ਸਾਂਵਲੇ ਰੰਗ ਨੂੰ ਦੇਖ ਕੇ ਰਿਸ਼ਤਾ ਠੁਕਰਾ ਦਿੱਤਾ। ਅਰਜੁਨ ਦਾ ਪਰਿਵਾਰ ਪਰੇਸ਼ਾਨ ਤਾਂ ਸੀ, ਪਰ ਉਹਨਾਂ ਨੇ ਉਮੀਦ ਨਹੀਂ ਛੱਡੀ। ਅਰਜੁਨ ਦੇ ਮਾਤਾ-ਪਿਤਾ ਨੇ ਕਦੇ ਜ਼ਿਆਦਾ ਮੰਗ ਨਹੀਂ ਕੀਤੀ ਸੀ। ਉਹ ਚਾਹੁੰਦੇ ਸਨ ਕਿ ਅਰਜੁਨ ਲਈ ਇੱਕ ਚੰਗੀ ਆਦਤ ਵਾਲੀ ਲੜਕੀ ਮਿਲ ਜਾਵੇ, ਜੋ ਉਹਨਾਂ ਦੇ ਪਰਿਵਾਰ 'ਚ ਆਸਾਨੀ ਨਾਲ ਘੁਲ ਮਿਲ ਜਾਵੇ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਇੱਕ ਦਿਨ ਅਰਜੁਨ ਲਈ ਆਰਤੀ ਨਾਂ ਦੀ ਇੱਕ ਲੜਕੀ ਦਾ ਰਿਸ਼ਤਾ ਆਉਂਦਾ ਹੈ। ਆਰਤੀ ਇੱਕ ਸੁੰਦਰ ਤੇ ਸਿੱਧੀ ਸਾਦੀ ਲੜਕੀ ਸੀ। ਉਹ ਵੀ ਇੱਕ ਮਿਡਲ ਕਲਾਸ ਪਰਿਵਾਰ ਤੋਂ ਸੀ। ਆਰਤੀ ਦੇ ਪਿਤਾ ਨੇ ਅਰਜੁਨ ਦੀ ਤਸਵੀਰ ਦੇਖ ਕੇ ਕਿਹਾ, ਲੜਕਾ ਥੋੜ੍ਹਾ ਸਾਂਵਲਾ ਹੈ, ਪਰ ਪੜ੍ਹਾਈ 'ਚ ਹੁਸ਼ਿਆਰ ਹੈ ਤੇ ਉਸਦੇ ਸੰਸਕਾਰ ਵੀ ਚੰਗੇ ਹਨ। ਲੜਕੀ ਦੀ ਜ਼ਿੰਦਗੀ ਇਸੇ ਨਾਲ ਚੰਗੀ ਹੋਵੇਗੀ। ਆਰਤੀ ਨੂੰ ਅਰਜੁਨ ਦਾ ਰਿਸ਼ਤਾ ਦਿਖਾਇਆ ਗਿਆ। ਜਦੋਂ ਉਸਨੇ ਅਰਜੁਨ ਦੀ ਤਸਵੀਰ ਦੇਖੀ ਤਾਂ ਉਸਨੇ ਆਪਣਾ ਮਾਤਾ-ਪਿਤਾ ਨੂੰ ਕਿਹਾ, ਪਿਤਾ ਜੀ, ਲੜਕਾ ਜਿਹੋ ਜਿਹਾ ਵੀ ਦਿਸਦਾ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਬਸ ਉਸਦੀ ਆਦਤ ਚੰਗੀ ਹੋਣੀ ਚਾਹੀਦੀ ਹੈ। ਕਹਿੰਦੇ ਹਨ ਕਿ ਰਿਸ਼ਤਿਆਂ 'ਚ ਬਾਹਰੀ ਸੁੰਦਰਤਾ ਤੋਂ ਜ਼ਿਆਦਾ ਇਨਸਾਨ ਦਾ ਚਰਿੱਤਰ ਤੇ ਸੁਭਾਅ ਮਾਇਨੇ ਰੱਖਦਾ ਹੈ। ਅਰਜੁਨ ਤੇ ਆਰਤੀ ਦਾ ਵਿਆਹ ਪੂਰੇ ਰੀਤੀ ਰਿਵਾਜ਼ਾਂ ਨਾਲ ਹੋਇਆ। ਵਿਆਹ ਤੋਂ ਬਾਅਦ ਦੋਵਾਂ ਦੀ ਜ਼ਿੰਦਗੀ ਖੁਸ਼ੀ-ਖੁਸ਼ੀ ਬੀਤਣ ਲੱਗੀ। ਅਰਜੁਨ ਆਪਣੀ ਪੜ੍ਹਾਈ ਤੇ ਨੌਕਰੀ ਦੀ ਤਿਆਰੀ 'ਚ ਲੱਗ ਗਿਆ, ਜਦੋਂ ਕਿ ਆਰਤੀ ਨੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਬਖੂਬੀ ਸੰਭਾਲ ਲਈਆਂ। ਅਰਜੁਨ ਨੇ ਸੋਚਿਆ ਵੀ ਨਹੀਂ ਸੀ ਕਿ ਉਸਦੇ ਵਿਆਹ ਤੋਂ ਬਾਅਦ ਉਸਦੀ ਜ਼ਿੰਦਗੀ ਇੰਨੀ ਵਿਵਸਥਿਤ ਹੋ ਜਾਵੇਗੀ। ਆਰਤੀ ਦੇ ਸੁਭਾਅ ਤੇ ਉਸਦੀ ਮਿਹਨਤ ਨੇ ਅਰਜੁਨ ਦੇ ਪਰਿਵਾਰ 'ਚ ਇੱਕ ਨਵੀਂ ਊਰਜਾ ਭਰ ਦਿੱਤੀ। ਅਰਜੁਨ ਦੇ ਪਰਿਵਾਰ 'ਚ ਇਹ ਗੱਲ ਸਾਫ਼ ਹੋ ਗਈ ਸੀ ਕਿ ਰਿਸ਼ਤੇ ਤਦ ਹੀ ਟਿਕਾਊ ਹੁੰਦੇ ਹਨ ਜਦੋਂ ਦੋਵੇਂ ਪੱਖ ਇੱਕ ਦੂਜੇ ਦਾ ਸਨਮਾਨ ਕਰਨ ਤੇ ਹਰ ਹਾਲਾਤ 'ਚ ਨਾਲ ਖੜ੍ਹੇ ਰਹਿਣ।
ਆਰਤੀ ਨੇ ਇਹ ਗੱਲ ਆਪਣੇ ਸੁਭਾਅ ਤੇ ਵਿਵਹਾਰ ਨਾਲ ਸਾਬਤ ਕਰ ਦਿੱਤੀ ਕਿ ਇੱਕ ਚੰਗਾ ਸਾਥੀ ਨਾ ਸਿਰਫ ਤੁਹਾਡਾ ਸਾਥ ਦਿੰਦਾ ਹੈ, ਸਗੋਂ ਤੁਹਾਡੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਵੀ ਦਿੰਦਾ ਹੈ। ਆਰਤੀ ਤੇ ਅਰਜੁਨ ਦਾ ਜੀਵਨ ਹੁਣ ਸਰਲ ਤੇ ਸੁਖਦ ਲੱਗਣ ਲੱਗਿਆ ਸੀ। ਅਰਜੁਨ ਆਪਣੀ ਪੜ੍ਹਾਈ ਦੇ ਨਾਲ-ਨਾਲ ਘਰ ਦੀਆਂ ਜ਼ਿੰਮੇਵਾਰੀਆਂ 'ਚ ਆਰਤੀ ਦਾ ਹੱਥ ਵਟਾਉਂਦਾ ਤੇ ਆਰਤੀ ਆਪਣੇ ਫਰਜ਼ਾਂ ਨੂੰ ਨਿਭਾਉਣ ਦੇ ਨਾਲ-ਨਾਲ ਅਰਜੁਨ ਦੇ ਸੁਪਨਿਆਂ ਨੂੰ ਵੀ ਪੂਰਾ ਕਰਨ ਲਈ ਉਸ ਨੂੰ ਪ੍ਰੇਰਿਤ ਕਰਦੀ ਸੀ। ਦੋਸਤੋ, ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਅਰਜੁਨ ਦੇ ਘਰ ਦੇ ਗੁਆਂਢੀ ਦਾ ਬੇਟਾ, ਜੋ ਇੱਕ ਅਮੀਰ ਪਰਿਵਾਰ ਤੋਂ ਸੀ, ਆਰਤੀ ਤੇ ਗਲਤ ਨਜ਼ਰ ਰੱਖਣ ਲੱਗਿਆ ਸੀ। ਉਹ ਅਕਸਰ ਆਪਣੇ ਘਰ ਦੀ ਛੱਤ ਤੇ ਖੜ੍ਹਾ ਹੋ ਕੇ ਆਰਤੀ ਨੂੰ ਦੇਖਦਾ ਸੀ। ਆਰਤੀ ਜਦੋਂ ਆਪਣੇ ਘਰ ਦੇ ਵਿਹੜੇ 'ਚ ਕੰਮ ਕਰ ਰਹੀ ਹੁੰਦੀ ਤਾਂ ਗੁਆਂਢੀ ਉਸ ਨੂੰ ਦੇਖਦਾ ਰਹਿੰਦਾ ਸੀ। ਇੱਕ ਦਿਨ ਆਰਤੀ ਆਪਣੀ ਸੱਸ ਨਾਲ ਬਾਜ਼ਾਰ ਜਾ ਰਹੀ ਸੀ ਤਾਂ ਰਸਤੇ 'ਚ ਉਹ ਗੁਆਂਢੀ ਉਸ ਨੂੰ ਦੇਖ ਲੈਂਦਾ ਹੈ ਤੇ ਤੁਰੰਤ ਆਪਣਾ ਮੋਟਰਸਾਈਕਲ ਲੈ ਕੇ ਉਹਨਾਂ ਕੋਲ ਪਹੁੰਚਦਾ ਹੈ। ਉਹ ਬਹੁਤ ਹੀ ਨਿਮਰਤਾ ਨਾਲ ਪੁੱਛਦਾ ਹੈ, "ਤਾਈ ਜੀ, ਤੁਸੀਂ ਕਿੱਥੇ ਜਾ ਰਹੇ ਹੋ?" ਆਰਤੀ ਦੀ ਸੱਸ ਨੇ ਕਿਹਾ, "ਬੇਟਾ, ਅਸੀਂ ਬਾਜ਼ਾਰ ਜਾ ਰਹੇ ਹਾਂ।" ਤਾਂ ਉਹ ਤੁਰੰਤ ਕਹਿੰਦਾ ਹੈ ਕਿ ਮੈਂ ਵੀ ਉੱਧਰ ਹੀ ਜਾ ਰਿਹਾ ਹਾਂ, ਚਲੋ ਮੈਂ ਤੁਹਾਨੂੰ ਛੱਡ ਦਿੰਦਾ ਹਾਂ। ਉਹ ਅਸਲ 'ਚ ਬਾਜ਼ਾਰ ਨਹੀਂ ਜਾ ਰਿਹਾ ਸੀ, ਪਰ ਆਰਤੀ ਨਾਲ ਥੋੜ੍ਹਾ ਸਮਾਂ ਬਿਤਾਉਣ ਦੇ ਇਰਾਦੇ ਨਾਲ ਉਸਨੇ ਉਹਨਾਂ ਨੂੰ ਮੋਟਰਸਾਈਕਲ ਤੇ ਬਿਠਾ ਲਿਆ। ਬਾਜ਼ਾਰ ਛੱਡ ਕੇ ਉਹ ਆਪਣੇ ਘਰ ਵਾਪਸ ਆ ਗਿਆ। ਇਸ ਪਹਿਲੀ ਮੁਲਾਕਾਤ ਤੋਂ ਬਾਅਦ ਗੁਆਂਢੀ ਲੜਕੇ ਨੇ ਆਰਤੀ ਨਾਲ ਨਜ਼ਦੀਕੀਆਂ ਵਧਾਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਉਹ ਉਸ ਨੂੰ ਦੇਖਦਾ ਸੀ, ਮੁਸਕਰਾਉਂਦਾ ਸੀ ਤੇ ਕਦੇ-ਕਦੇ ਗੱਲ ਕਰਨ ਦਾ ਬਹਾਨਾ ਭਾਲਦਾ ਸੀ। ਕਹਿੰਦੇ ਹਨ, ਗਲਤ ਇਰਾਦੇ ਨਾਲ ਕੀਤਾ ਗਿਆ ਕੋਈ ਵੀ ਕੰਮ ਨਾ ਸਿਰਫ ਵਿਅਕਤੀ ਨੂੰ ਪਤਨ ਵੱਲ ਲੈ ਕੇ ਜਾਂਦਾ ਹੈ, ਸਗੋਂ ਦੂਜਿਆਂ ਦੇ ਜੀਵਨ ਨੂੰ ਵੀ ਪ੍ਰਭਾਵਿਤ ਕਰਦਾ ਹੈ। ਹੌਲੀ-ਹੌਲੀ ਆਰਤੀ ਤੇ ਗੁਆਂਢੀ ਲੜਕੇ 'ਚ ਗੱਲਬਾਤ ਸ਼ੁਰੂ ਹੋ ਗਈ। ਗੁਆਂਢੀ ਲੜਕੇ ਨੇ ਇੱਕ ਵਾਰ ਕਾਗਜ਼ ਤੇ ਆਪਣਾ ਮੋਬਾਈਲ ਨੰਬਰ ਲਿਖ ਕੇ ਵਿਹੜੇ ਸੁੱਟ ਦਿੱਤਾ। ਆਰਤੀ ਨੇ ਉਹ ਕਾਗਜ਼ ਚੁੱਕਿਆ ਤੇ ਝਿਜਕਦੇ ਹੋਏ ਉਸ ਨੂੰ ਆਪਣੇ ਫੋਨ 'ਚ ਸੇਵ ਕਰ ਲਿਆ। ਸ਼ੁਰੂਆਤ 'ਚ ਉਹ ਕਾਲ ਕਰਨ ਤੋਂ ਡਰਦੀ ਸੀ, ਪਰ ਕੁਝ ਦਿਨਾਂ ਬਾਅਦ ਉਸਨੇ ਗੁਆਂਢੀ ਨੂੰ ਕਾਲ ਕੀਤੀ। ਪਹਿਲੀ ਗੱਲਬਾਤ 'ਚ ਗੁਆਂਢੀ ਨੇ ਕਿਹਾ, "ਤੁਸੀਂ ਪਹਿਲਾਂ ਕਾਲ ਕਿਉਂ ਨਹੀਂ ਕੀਤੀ?" ਆਰਤੀ ਨੇ ਜਵਾਬ ਦਿੱਤਾ, "ਮੈਨੂੰ ਡਰ ਲੱਗ ਰਿਹਾ ਸੀ, ਮੈਂ ਕਦੇ ਕਿਸੇ ਅਜਨਬੀ ਨਾਲ ਗੱਲ ਨਹੀਂ ਕੀਤੀ।" ਹੌਲੀ-ਹੌਲੀ ਉਹਨਾਂ ਦੀ ਗੱਲਬਾਤ ਅੱਗੇ ਵਧਣ ਲੱਗੀ। ਹੁਣ ਉਹ ਰੋਜ਼ ਇੱਕ ਦੂਜੇ ਨਾਲ ਗੱਲ ਕਰਨ ਲੱਗੇ ਸਨ। ਗੁਆਂਢੀ ਆਰਤੀ ਨੂੰ ਪ੍ਰਭਾਵਿਤ ਕਰਨ ਦੀ ਹਰ ਕੋਸ਼ਿਸ਼ ਕਰਦਾ ਸੀ ਤੇ ਆਰਤੀ ਵੀ ਹੌਲੀ-ਹੌਲੀ ਉਸ ਪ੍ਰਤੀ ਝੁਕਣ ਲੱਗੀ। ਅਰਜੁਨ, ਜੋ ਆਰਤੀ ਦਾ ਪਤੀ ਸੀ, ਨੌਕਰੀ ਤੇ ਲੱਗਣ ਕਰਕੇ ਪੂਰਾ ਦਿਨ ਘਰੋਂ ਬਾਹਰ ਰਹਿੰਦਾ ਸੀ। ਉਹ ਕਦੇ-ਕਦੇ ਆਰਤੀ ਦੇ ਵਿਵਹਾਰ 'ਚ ਬਦਲਾਅ ਮਹਿਸੂਸ ਕਰਦਾ ਸੀ।
ਇੱਕ ਦਿਨ ਜਦੋਂ ਉਸਨੇ ਆਰਤੀ ਦੇ ਫੋਨ ਤੇ ਕਾਲ ਕੀਤੀ ਤਾਂ ਉਸਦਾ ਫੋਨ ਬਿਜ਼ੀ ਆ ਰਿਹਾ ਸੀ। ਬਾਅਦ 'ਚ ਅਰਜੁਨ ਨੇ ਪੁੱਛਿਆ ਕਿ ਤੂੰ ਕਿਸ ਨਾਲ ਗੱਲ ਕਰ ਰਹੀ ਸੀ, ਤਾਂ ਆਰਤੀ ਨੇ ਜਵਾਬ ਦਿੱਤਾ ਕਿ ਮੰਮੀ ਜੀ ਨਾਲ ਗੱਲ ਕਰ ਰਹੀ ਸੀ। ਅਰਜੁਨ ਨੂੰ ਸ਼ੱਕ ਵੀ ਹੋਇਆ, ਪਰ ਉਸਨੇ ਕੁਝ ਨਹੀਂ ਕਿਹਾ। ਉਹ ਆਰਤੀ ਤੇ ਭਰੋਸਾ ਕਰਦਾ ਸੀ। ਕਹਿੰਦੇ ਹਨ ਕਿ ਰਿਸ਼ਤਿਆਂ ਦੀ ਨੀਂਹ ਵਿਸ਼ਵਾਸ ਤੇ ਟਿਕੀ ਹੁੰਦੀ ਹੈ। ਜੇਕਰ ਵਿਸ਼ਵਾਸ ਡਗਮਗਾ ਜਾਵੇ ਤਾਂ ਰਿਸ਼ਤਾ ਕਮਜ਼ੋਰ ਹੋ ਜਾਂਦਾ ਹੈ। ਇੱਕ ਦਿਨ ਜਦੋਂ ਅਰਜੁਨ ਕੰਮ ਤੇ ਸੀ ਤਾਂ ਗੁਆਂਢੀ ਲੜਕੇ ਨੇ ਆਰਤੀ ਨੂੰ ਮਿਲਣ ਲਈ ਬੁਲਾਇਆ। ਉਸ ਦਿਨ ਆਰਤੀ ਨੇ ਅਜਿਹਾ ਕਦਮ ਉਠਾਇਆ ਜਿਸ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਉਹ ਘਰ ਛੱਡ ਕੇ ਗੁਆਂਢੀ ਨਾਲ ਭੱਜ ਗਈ। ਇਹ ਖਬਰ ਜਦੋਂ ਅਰਜੁਨ ਨੂੰ ਮਿਲੀ ਤਾਂ ਉਹ ਵੀ ਸੁਣ ਕੇ ਹੈਰਾਨ ਰਹਿ ਗਿਆ। ਉਸ ਨੂੰ ਵਿਸ਼ਵਾਸ ਨਹੀਂ ਹੋਇਆ ਕਿ ਉਸ ਦੀ ਪਤਨੀ, ਜਿਸ ਨਾਲ ਉਸਨੇ ਆਪਣਾ ਪੂਰਾ ਜੀਵਨ ਬਿਤਾਉਣ ਦਾ ਸੁਪਨਾ ਦੇਖਿਆ ਸੀ, ਉਸ ਨੂੰ ਧੋਖਾ ਦੇ ਕੇ ਕਿਸੇ ਹੋਰ ਨਾਲ ਚਲੀ ਜਾਵੇਗੀ। ਅਰਜੁਨ ਦੇ ਪਰਿਵਾਰ ਲਈ ਇਹ ਇੱਕ ਵੱਡਾ ਝਟਕਾ ਸੀ। ਪਿੰਡ 'ਚ ਇਹ ਗੱਲ ਅੱਗ ਵਾਂਗ ਫੈਲ ਚੁੱਕੀ ਸੀ। ਗੁਆਂਢੀ ਲੜਕੇ ਨੇ ਜੋ ਕੀਤਾ ਉਹ ਨਾ ਸਿਰਫ ਗਲਤ ਸੀ, ਸਗੋਂ ਉਸਨੇ ਅਰਜੁਨ ਦੇ ਜੀਵਨ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਸੀ। ਦੋਸਤੋ, ਕਹਿੰਦੇ ਹਨ ਕਿ ਧੋਖਾ ਦੇਣਾ ਸੌਖਾ ਹੈ, ਪਰ ਉਸ ਦੀ ਕੀਮਤ ਬਹੁਤ ਭਾਰੀ ਹੁੰਦੀ ਹੈ। ਰਿਸ਼ਤਿਆਂ 'ਚ ਸੱਚਾਈ ਤੇ ਇਮਾਨਦਾਰੀ ਹੀ ਸਭ ਤੋਂ ਵੱਡਾ ਧਨ ਹੈ। ਅਰਜੁਨ ਇਸ ਘਟਨਾ ਤੋਂ ਟੁੱਟ ਗਿਆ ਸੀ, ਪਰ ਉਸਨੇ ਹਾਰ ਮੰਨਣ ਦੀ ਥਾਂ ਇਸ ਨੂੰ ਆਪਣੀ ਤਾਕਤ ਬਣਾ ਲਿਆ। ਉਸਨੇ ਠਾਣ ਲਿਆ ਕਿ ਉਹ ਆਪਣੀ ਜ਼ਿੰਦਗੀ ਨੂੰ ਫਿਰ ਤੋਂ ਸਵਾਰ ਕੇ ਦਿਖਾਵੇਗਾ। ਹਰ ਮੁਸ਼ਕਲ ਸਮੇਂ 'ਚ ਆਪਣੇ ਆਪ ਤੇ ਭਰੋਸਾ ਰੱਖੋ। ਧੋਖੇ ਦੇ ਬਾਵਜੂਦ ਜੋ ਵਿਅਕਤੀ ਮਿਹਨਤ ਤੇ ਸੱਚਾਈ ਦਾ ਰਾਸਤਾ ਚੁਣਦਾ ਹੈ, ਉਹੀ ਜ਼ਿੰਦਗੀ 'ਚ ਸਫਲ ਹੁੰਦਾ ਹੈ। ਜਦੋਂ ਆਰਤੀ ਘਰ ਛੱਡ ਕੇ ਗੁਆਂਢੀ ਲੜਕੇ ਨਾਲ ਭੱਜ ਗਈ ਤਾਂ ਅਰਜੁਨ ਤੇ ਉਸਦੇ ਪਰਿਵਾਰ ਨੇ ਆਰਤੀ ਦੇ ਪੇਕੇ ਵਾਲਿਆਂ ਨੂੰ ਇਹ ਗੱਲ ਦੱਸੀ। ਪਹਿਲਾਂ ਤਾਂ ਉਹ ਮੰਨੇ ਨਹੀਂ ਕਿ ਉਹਨਾਂ ਦੀ ਬੇਟੀ ਅਜਿਹਾ ਕਰ ਸਕਦੀ ਹੈ, ਪਰ ਹੌਲੀ-ਹੌਲੀ ਉਹ ਸਮਝ ਗਏ ਕਿ ਉਹਨਾਂ ਦੀ ਬੇਟੀ ਨੇ ਬਹੁਤ ਵੱਡੀ ਗਲਤੀ ਕੀਤੀ ਹੈ। ਉਹ ਅਰਜੁਨ ਨਾਲ ਸ਼ਿਕਾਇਤ ਦਰਜ ਕਰਵਾਉਣ ਲਈ ਥਾਣੇ ਗਏ। ਅਰਜੁਨ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਦੇ ਗੁਆਂਢੀ ਲੜਕੇ ਨੇ ਆਰਤੀ ਨੂੰ ਬਹਿਲਾ ਫੁਸਲਾ ਕੇ ਭਜਾਇਆ ਹੈ। ਪੁਲਿਸ ਨੇ ਤੁਰੰਤ ਛਾਣਬੀਣ ਸ਼ੁਰੂ ਕਰ ਦਿੱਤੀ। ਪਿੰਡ ਦੇ ਲੋਕ ਵੀ ਇਸ ਮਾਮਲੇ 'ਚ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਅਰਜੁਨ ਲਈ ਇਹ ਸਭ ਸਹਿਣ ਕਰਨਾ ਬਹੁਤ ਮੁਸ਼ਕਲ ਸੀ। ਉਹ ਖੁਦ ਨੂੰ ਸਵਾਲ ਕਰਦਾ ਸੀ ਕਿ ਅਜਿਹਾ ਮੇਰੇ ਨਾਲ ਕਿਉਂ ਹੋਇਆ? ਮੈਂ ਤਾਂ ਹਮੇਸ਼ਾ ਇਮਾਨਦਾਰੀ ਤੇ ਮਿਹਨਤ ਨਾਲ ਆਪਣੀ ਜ਼ਿੰਦਗੀ ਬਤੀਤ ਕੀਤੀ ਹੈ। ਕਹਿੰਦੇ ਹਨ, ਧੋਖਾ ਚਾਹੇ ਜਿਹੋ ਜਿਹਾ ਵੀ ਹੋਵੇ, ਆਖਰਕਾਰ ਉਹ ਵਿਅਕਤੀ ਨੂੰ ਕਮਜ਼ੋਰ ਕਰਦਾ ਹੈ। ਪਰ ਜੋ ਇਨਸਾਨ ਸੱਚਾਈ ਦਾ ਸਾਥ ਦਿੰਦਾ ਹੈ, ਉਹ ਹਰ ਹਾਲਤ ਦਾ ਸਾਹਮਣਾ ਕਰ ਸਕਦਾ ਹੈ।
ਪੁਲਿਸ ਨੇ ਕਾਫੀ ਕੋਸ਼ਿਸ਼ਾਂ ਤੋਂ ਬਾਅਦ ਆਰਤੀ ਤੇ ਗੁਆਂਢੀ ਲੜਕੇ ਨੂੰ ਲੱਭ ਲਿਆ। ਉਹਨਾਂ ਨੂੰ ਥਾਣੇ ਲੈ ਕੇ ਆਈ, ਪਰ ਆਰਤੀ ਨੇ ਅਰਜੁਨ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ। ਉਸਨੇ ਕਿਹਾ ਕਿ ਮੈਂ ਇਸ ਆਦਮੀ ਨੂੰ ਜਾਣਦੀ ਤੱਕ ਨਹੀਂ ਹਾਂ, ਮੈਂ ਇਸ ਇਨਸਾਨ ਨਾਲ ਕਦੇ ਵਿਆਹ ਨਹੀਂ ਕੀਤਾ। ਇਹ ਸੁਣ ਕੇ ਅਰਜੁਨ ਹੈਰਾਨ ਰਹਿ ਜਾਂਦਾ ਹੈ। ਉਸ ਦੀਆਂ ਅੱਖਾਂ 'ਚ ਹੰਝੂ ਸਨ। ਉਸਨੇ ਸੋਚਿਆ, ਜੋ ਕਦੇ ਮੇਰੀ ਪਤਨੀ ਸੀ, ਉਹ ਅੱਜ ਮੈਨੂੰ ਪਹਿਚਾਨਣ ਤੋਂ ਇਨਕਾਰ ਕਰ ਰਹੀ ਹੈ, ਅਜਿਹਾ ਕਿਉਂ? ਆਰਤੀ ਦੇ ਮਾਤਾ-ਪਿਤਾ ਨੂੰ ਵੀ ਪੁਲਿਸ ਨੇ ਬੁਲਾਇਆ। ਪਹਿਲਾਂ ਤਾਂ ਉਹਨਾਂ ਨੇ ਅਰਜੁਨ ਦੀ ਹਿਮਾਇਤ ਕੀਤੀ, ਪਰ ਆਰਤੀ ਨੇ ਉਹਨਾਂ ਨੂੰ ਆਪਣੇ ਵੱਲ ਕਰ ਲਿਆ ਸੀ। ਉਸਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਂ ਹੁਣ ਜਿੱਥੇ ਵੀ ਹਾਂ ਖੁਸ਼ ਹਾਂ, ਮੈਂ ਅਰਜੁਨ ਨਾਲ ਨਹੀਂ ਰਹਿਣਾ। ਆਰਤੀ ਦੀ ਮਾਂ ਨੇ ਇਹ ਗੱਲ ਮੰਨ ਲਈ ਤੇ ਅਦਾਲਤ 'ਚ ਬਿਆਨ ਦਿੱਤਾ ਕਿ ਉਹਨਾਂ ਦੀ ਬੇਟੀ ਅਰਜੁਨ ਨੂੰ ਨਹੀਂ ਜਾਣਦੀ। ਹੌਲੀ-ਹੌਲੀ ਆਰਤੀ ਦੇ ਪਿਤਾ ਨੇ ਵੀ ਇਹ ਗੱਲ ਕਬੂਲ ਕਰ ਲਈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਬੇਟੀ ਦਾ ਘਰ ਹੁਣ ਜਿੱਥੇ ਹੈ, ਸਾਨੂੰ ਉਸ ਨੂੰ ਵਿਗਾੜਨਾ ਨਹੀਂ ਚਾਹੀਦਾ। ਆਰਤੀ ਦੇ ਪਿਤਾ ਨੇ ਕਿਹਾ ਕਿ ਅਰਜੁਨ ਸਿਰਫ ਸਾਡੀ ਬੇਟੀ ਦੀ ਜ਼ਿੰਦਗੀ 'ਚ ਦਖਲ ਦੇਣਾ ਚਾਹੁੰਦਾ ਹੈ। ਦੋਸਤੋ, ਅਰਜੁਨ ਨੂੰ ਇਹ ਸਭ ਸੁਣ ਕੇ ਡੂੰਘਾ ਧੱਕਾ ਲੱਗਿਆ। ਉਹ ਸੋਚ 'ਚ ਪੈ ਗਿਆ ਕਿ ਜਿਸ ਨੇ ਉਸ ਨਾਲ ਵਿਆਹ ਕੀਤਾ, ਜਿਸ ਨੇ ਉਸ ਨਾਲ ਜ਼ਿੰਦਗੀ ਬਿਤਾਉਣ ਦੇ ਵਾਅਦੇ ਕੀਤੇ, ਉਹ ਅੱਜ ਉਸ ਨੂੰ ਪਹਿਚਾਨਣ ਤੋਂ ਇਨਕਾਰ ਕਰ ਰਹੀ ਹੈ। ਅਰਜੁਨ ਅਦਾਲਤ 'ਚ ਖੜ੍ਹਾ ਸੀ, ਪਰ ਉਸ ਕੋਲ ਕਹਿਣ ਲਈ ਕੁਝ ਵੀ ਨਹੀਂ ਬਚਿਆ ਸੀ। ਜਦੋਂ ਰਿਸ਼ਤਿਆਂ 'ਚ ਵਿਸ਼ਵਾਸ ਟੁੱਟ ਜਾਵੇ ਤਾਂ ਇਨਸਾਨ ਨੂੰ ਆਪਣੀ ਤਾਕਤ ਤੇ ਸਨਮਾਨ ਦਾ ਸਹਾਰਾ ਲੈਣਾ ਚਾਹੀਦਾ ਹੈ। ਕਿਸੇ ਦੇ ਧੋਖੇ ਨਾਲ ਖੁਦ ਨੂੰ ਕਮਜ਼ੋਰ ਨਾ ਹੋਣ ਦਿਓ। ਇਸ ਮਾਮਲੇ ਨੂੰ ਅਦਾਲਤ 'ਚ ਸਾਲ ਤੱਕ ਖਿੱਚਿਆ ਗਿਆ। ਅਰਜੁਨ ਹਰ ਤਰੀਕ ਤੇ ਉਮੀਦ ਲੈ ਕੇ ਅਦਾਲਤ ਜਾਂਦਾ ਸੀ, ਪਰ ਹਰ ਵਾਰ ਆਰਤੀ ਤੇ ਉਸਦੇ ਪਰਿਵਾਰ ਦੇ ਬਿਆਨ ਉਸ ਨੂੰ ਨਿਰਾਸ਼ ਕਰ ਦਿੰਦੇ ਸੀ। ਆਖਰਕਾਰ ਅਦਾਲਤ ਨੇ ਇਹ ਫੈਸਲਾ ਸੁਣਾਇਆ ਕਿ ਅਰਜੁਨ ਦਾ ਕੋਈ ਹੱਕ ਨਹੀਂ ਬਣਦਾ, ਕਿਉਂਕਿ ਆਰਤੀ ਤੇ ਉਸਦੇ ਪਰਿਵਾਰ ਨੇ ਉਸ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ ਹੈ। ਇਹ ਸੁਣ ਕੇ ਅਰਜੁਨ ਦਾ ਦਿਲ ਟੁੱਟ ਗਿਆ। ਉਸਨੇ ਸੋਚਿਆ, ਜੋ ਔਰਤ ਮੇਰੀ ਪਤਨੀ ਸੀ, ਉਹ ਅੱਜ ਮੇਰੇ ਨਾਲ ਅਜਿਹਾ ਕਰ ਰਹੀ ਹੈ। ਕੀ ਮੈਂ ਇਸ ਦੇ ਲਾਇਕ ਨਹੀਂ ਸੀ? ਇਸ ਘਟਨਾ ਨੇ ਅਰਜੁਨ ਨੂੰ ਡੂੰਘੇ ਸਦਮੇ 'ਚ ਪਾ ਦਿੱਤਾ, ਪਰ ਉਸਨੇ ਫੈਸਲਾ ਕੀਤਾ ਕਿ ਉਹ ਇਸ ਦਰਦ ਨੂੰ ਆਪਣੀ ਤਾਕਤ ਬਣਾਵੇਗਾ। ਉਸਨੇ ਸੋਚਿਆ ਕਿ ਮੈਂ ਆਪਣੀ ਜ਼ਿੰਦਗੀ ਨੂੰ ਫਿਰ ਤੋਂ ਸਵਾਰਾਂ। ਜੋ ਹੋਇਆ ਉਸ ਨੂੰ ਮੈਂ ਬਦਲ ਨਹੀਂ ਸਕਦਾ, ਪਰ ਮੈਂ ਖੁਦ ਨੂੰ ਜ਼ਰੂਰ ਬਦਲ ਸਕਦਾ ਹਾਂ। ਕਹਿੰਦੇ ਹਨ, ਮੁਸ਼ਕਲ ਸਮੇਂ 'ਚ ਟੁੱਟਣਾ ਸੌਖਾ ਹੈ, ਪਰ ਜੋ ਵਿਅਕਤੀ ਖੁਦ ਨੂੰ ਸੰਭਾਲ ਲੈਂਦਾ ਹੈ, ਉਹੀ ਸੱਚਾ ਜੇਤੂ ਹੁੰਦਾ ਹੈ। ਅਰਜੁਨ ਲਈ ਉਹ ਦਿਨ ਕਿਸੇ ਬੁਰੇ ਸੁਪਨੇ ਤੋਂ ਘੱਟ ਨਹੀਂ ਸੀ। ਇਸ ਘਟਨਾ ਤੋਂ ਬਾਅਦ ਅਰਜੁਨ ਨੇ ਆਪਣੇ ਮਾਤਾ-ਪਿਤਾ ਤੇ ਪਰਿਵਾਰ ਤੋਂ ਦੂਰੀ ਬਣਾ ਲਈ। ਉਹ ਆਪਣੇ ਪਿੰਡ ਵਾਪਸ ਨਹੀਂ ਗਿਆ, ਜਿੱਥੇ ਹਰ ਕਿਸੇ ਦੀਆਂ ਨਜ਼ਰਾਂ ਉਸ 'ਤੇ ਸਵਾਲ ਖੜ੍ਹੇ ਕਰਦੀਆਂ ਸਨ। ਉਹ ਇੱਕ ਛੋਟੇ ਜਿਹੇ ਸ਼ਹਿਰ 'ਚ ਇੱਕ ਸਧਾਰਨ ਜਿਹੀ ਨੌਕਰੀ ਕਰਨ ਲੱਗਦਾ ਹੈ।
ਉਸ ਨੂੰ ਫਲੈਟ ਦੀ ਰਖਵਾਲੀ ਦਾ ਕੰਮ ਮਿਲ ਜਾਂਦਾ ਹੈ, ਜਿੱਥੇ ਉਹ ਚੌਕੀਦਾਰ ਦੇ ਰੂਪ 'ਚ ਕੰਮ ਕਰਦਾ ਸੀ। ਇਹ ਨੌਕਰੀ ਉਸ ਨੂੰ ਜ਼ਿਆਦਾ ਪੈਸੇ ਨਹੀਂ ਦਿੰਦੀ ਸੀ, ਪਰ ਦੋ ਸਮੇਂ ਦੀ ਰੋਟੀ ਤੇ ਪੜ੍ਹਾਈ ਲਈ ਸਮਾਂ ਜ਼ਰੂਰ ਦਿੰਦੀ ਸੀ। ਅਰਜੁਨ ਨੇ ਤੈਅ ਕਰ ਲਿਆ ਸੀ ਕਿ ਉਹ ਇਸ ਦਰਦ ਤੇ ਇਕੱਲੇਪਨ ਨੂੰ ਆਪਣੀ ਤਾਕਤ ਬਣਾਵੇਗਾ। ਉਸਨੇ ਸੋਚਿਆ ਕਿ ਜੇਕਰ ਮੈਂ ਜ਼ਿੰਦਗੀ 'ਚ ਕੁਝ ਵੱਡਾ ਕਰ ਗਿਆ ਤਾਂ ਇਹ ਸਾਰੀਆਂ ਗੱਲਾਂ ਆਪਣੇ ਆਪ ਖਤਮ ਹੋ ਜਾਣਗੀਆਂ। ਲੋਕ ਮੇਰੀ ਪਹਿਚਾਣ ਮੇਰੇ ਕੰਮ ਤੋਂ ਕਰਨਗੇ, ਨਾ ਕਿ ਮੇਰੇ ਅਤੀਤ ਤੋਂ। ਉਸਨੇ ਆਪਣੀ ਸਾਰੀ ਊਰਜਾ ਪੜ੍ਹਾਈ ਵਿੱਚ ਲਗਾ ਦਿੱਤੀ ਤੇ ਪੂਰੀ ਮਿਹਨਤ ਕੀਤੀ। ਦੋਸਤੋ, ਕਹਿੰਦੇ ਹਨ ਕਿ ਦੁੱਖ ਅਤੇ ਸੰਘਰਸ਼ ਸਾਡੀ ਜ਼ਿੰਦਗੀ ਨੂੰ ਮਜ਼ਬੂਤ ਬਣਾਉਣ ਲਈ ਆਉਂਦੇ ਹਨ। ਜੋ ਵਿਅਕਤੀ ਆਪਣੇ ਟੀਚੇ ਤੇ ਡਟਿਆ ਰਹਿੰਦਾ ਹੈ, ਉਸ ਨੂੰ ਸਫਲਤਾ ਜ਼ਰੂਰ ਮਿਲਦੀ ਹੈ। 4 ਸਾਲ ਦੀ ਸਖਤ ਮਿਹਨਤ ਤੋਂ ਬਾਅਦ ਅਰਜੁਨ ਦਾ ਨਾਂ ਆਈਪੀਐਸ ਲਈ ਚੁਣੇ ਉਮੀਦਵਾਰਾਂ ਦੀ ਸੂਚੀ 'ਚ ਆ ਜਾਂਦਾ ਹੈ। ਜਦੋਂ ਉਸਨੇ ਆਪਣਾ ਨਾਂ ਉਸ ਸੂਚੀ 'ਚ ਦੇਖਿਆ ਤਾਂ ਉਸ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਸਨ। ਉਸਨੇ ਆਪਣੇ ਅਤੀਤ ਦੇ ਹਰ ਦਰਦ ਨੂੰ ਭੁਲਾ ਕੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਜਦੋਂ ਪਿੰਡ ਵਾਲਿਆਂ ਨੂੰ ਅਖਬਾਰ 'ਚ ਖਬਰ ਮਿਲੀ ਕਿ ਅਰਜੁਨ ਆਈਪੀਐਸ ਬਣ ਗਿਆ ਹੈ, ਤਾਂ ਸਾਰੇ ਹੈਰਾਨ ਹੋ ਜਾਂਦੇ ਹਨ। ਜੋ ਲੋਕ ਉਸ ਨੂੰ ਤਾਨੇ ਦਿੰਦੇ ਸਨ, ਉਹੀ ਹੁਣ ਉਸ ਦੀ ਤਾਰੀਫ ਕਰਨ ਲੱਗਦੇ ਹਨ। ਆਈਪੀਐਸ ਦੀ ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਅਰਜੁਨ ਜਦੋਂ ਆਪਣੇ ਪਿੰਡ ਆਉਂਦਾ ਹੈ ਤਾਂ ਉਸ ਦਾ ਸਵਾਗਤ ਕਿਸੇ ਹੀਰੋ ਵਾਂਗ ਹੁੰਦਾ ਹੈ। ਉਸ ਦੇ ਮਾਤਾ ਪਿਤਾ ਦੀਆਂ ਅੱਖਾਂ 'ਚ ਮਾਣ ਦੇ ਹੰਝੂ ਸਨ। ਲੋਕਾਂ ਨੇ ਕਿਹਾ ਕਿ ਅਰਜੁਨ ਨੇ ਸਾਬਤ ਕਰ ਦਿੱਤਾ ਹੈ ਕਿ ਮਿਹਨਤ ਅਤੇ ਲਗਨ ਨਾਲ ਕੁਝ ਵੀ ਹਾਸਲ ਕੀਤਾ ਜਾ ਸਕਦਾ ਹੈ। ਪਿੰਡ ਵਾਲਿਆਂ ਨੇ ਆਰਤੀ ਨੂੰ ਲੈ ਕੇ ਵੀ ਗੱਲਾਂ ਸ਼ੁਰੂ ਕਰ ਦਿੱਤੀਆਂ। ਉਹ ਕਹਿਣ ਲੱਗੇ ਕਿ ਜਿਸਨੇ ਅਰਜੁਨ ਨੂੰ ਧੋਖਾ ਦਿੱਤਾ, ਉਸ ਕਰਕੇ ਅਰਜੁਨ ਅੱਜ ਇੰਨਾ ਵੱਡਾ ਇਨਸਾਨ ਬਣ ਸਕਿਆ ਹੈ। ਆਰਤੀ ਦਾ ਜੀਵਨ ਵੀ ਹੁਣ ਉਹੋ ਜਿਹਾ ਨਹੀਂ ਰਿਹਾ ਸੀ ਜੋ ਗੁਆਂਢੀ ਲੜਕਾ ਉਸ ਨੂੰ ਲੈ ਕੇ ਭੱਜਿਆ ਸੀ। ਉਸਨੇ ਬਾਅਦ 'ਚ ਉਸ ਨੂੰ ਆਪਣੀ ਪਤਨੀ ਵਾਂਗ ਨਹੀਂ ਅਪਣਾਇਆ ਸੀ ਤੇ ਹੁਣ ਉਹ ਆਪਣੇ ਹੀ ਗਲਤ ਫੈਸਲਿਆਂ ਦਾ ਨਤੀਜਾ ਭੁਗਤ ਰਹੀ ਸੀ। ਕਹਿੰਦੇ ਹਨ ਕਿ ਗਲਤ ਫੈਸਲੇ ਤੇ ਧੋਖੇ ਦਾ ਨਤੀਜਾ ਹਮੇਸ਼ਾ ਬੁਰਾ ਹੀ ਹੁੰਦਾ ਹੈ। ਸੱਚਾਈ ਤੇ ਮਿਹਨਤ ਨਾਲ ਹੀ ਜ਼ਿੰਦਗੀ 'ਚ ਸਨਮਾਨ ਮਿਲਦਾ ਹੈ। ਅਰਜੁਨ ਨੇ ਇਸ ਘਟਨਾ ਤੋਂ ਸਿੱਖਿਆ ਕਿ ਮੁਸ਼ਕਲ ਸਮਾਂ ਸਾਨੂੰ ਤੋੜਨ ਲਈ ਨਹੀਂ, ਸਗੋਂ ਸਾਨੂੰ ਮਜ਼ਬੂਤ ਬਣਾਉਣ ਲਈ ਆਉਂਦਾ ਹੈ। ਉਸਨੇ ਆਪਣੇ ਸੰਘਰਸ਼ ਨੂੰ ਆਪਣੀ ਤਾਕਤ ਬਣਾਇਆ ਤੇ ਆਪਣੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਹੁਣ ਅਰਜੁਨ ਨਾ ਸਿਰਫ ਆਪਣੇ ਪਰਿਵਾਰ ਦਾ ਮਾਣ ਸੀ, ਸਗੋਂ ਪਿੰਡ ਦੇ ਨੌਜਵਾਨਾਂ ਲਈ ਵੀ ਪ੍ਰੇਰਨਾ ਬਣ ਗਿਆ ਸੀ। ਉਸਨੇ ਸਾਬਤ ਕਰ ਦਿੱਤਾ ਸੀ ਕਿ ਹਾਲਾਤ ਚਾਹੇ ਕਿੰਨੇ ਵੀ ਖਰਾਬ ਕਿਉਂ ਨਾ ਹੋ ਜਾਣ, ਜੇਕਰ ਇਨਸਾਨ ਮਿਹਨਤ ਕਰੇ ਤਾਂ ਉਹ ਆਪਣੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਦੋਸਤੋ, ਉੱਧਰ ਜਦੋਂ ਆਰਤੀ ਨੇ ਅਰਜੁਨ ਨੂੰ ਛੱਡ ਕੇ ਆਪਣੀ ਗੁਆਂਢੀ ਨਾਲ ਭੱਜਣ ਦਾ ਫੈਸਲਾ ਕੀਤਾ ਸੀ ਤਾਂ ਉਸਨੇ ਸੋਚਿਆ ਸੀ ਕਿ ਉਹ ਇੱਕ ਬਿਹਤਰ ਤੇ ਖੁਸ਼ਹਾਲ ਜ਼ਿੰਦਗੀ ਜੀ ਸਕੇਗੀ।
ਸ਼ੁਰੂਆਤੀ 2 ਸਾਲਾਂ ਤੱਕ ਗੁਆਂਢੀ ਲੜਕੇ ਨੇ ਉਸ ਨੂੰ ਚੰਗੀ ਤਰ੍ਹਾਂ ਰੱਖਿਆ। ਉਹ ਉਸ ਨੂੰ ਹਰ ਚੀਜ਼ ਮੁਹੱਈਆ ਕਰਵਾਉਂਦਾ ਸੀ ਤੇ ਉਸ ਦੀਆਂ ਲੋੜਾਂ ਦਾ ਖਿਆਲ ਰੱਖਦਾ ਸੀ। ਪਰ ਹੌਲੀ-ਹੌਲੀ ਉਸ ਦਾ ਅਸਲੀ ਚਿਹਰਾ ਸਾਹਮਣੇ ਆਉਣ ਲੱਗਿਆ। ਕੁਝ ਸਮੇਂ ਬਾਅਦ ਉਸਨੇ ਆਰਤੀ ਨੂੰ ਇੱਕ ਕੰਮ ਵਾਲੀ ਵਾਂਗ ਸਮਝਣਾ ਸ਼ੁਰੂ ਕਰ ਦਿੱਤਾ ਸੀ। ਉਸ ਨੂੰ ਘਰ ਦੇ ਸਾਰੇ ਕੰਮ ਕਰਨੇ ਪੈਂਦੇ ਸਨ, ਪਰ ਬਦਲੇ 'ਚ ਉਸ ਨੂੰ ਸਿਰਫ ਤਾਨੇ ਤੇ ਕੁੱਟਮਾਰ ਮਿਲਦੀ ਸੀ। ਆਰਤੀ ਕਈ ਵਾਰ ਸੋਚਦੀ ਸੀ ਕਿ ਉਸਨੇ ਅਰਜੁਨ ਨੂੰ ਕਿਉਂ ਛੱਡਿਆ। ਉਹ ਭਾਵੇਂ ਹੀ ਸਧਾਰਨ ਸੀ, ਪਰ ਉਸ ਦਾ ਦਿਲ ਵੱਡਾ ਤੇ ਸੱਚਾ ਸੀ। ਉਹ ਮਨ ਹੀ ਮਨ ਆਪਣੇ ਆਪ ਨੂੰ ਬਹੁਤ ਕੋਸਦੀ ਸੀ। ਉਸ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੁੰਦਾ ਸੀ। ਅਰਜੁਨ ਨੇ ਆਪਣੇ ਪੁਰਾਣੇ ਘਰ ਕੋਲ ਇੱਕ ਵੱਡੀ ਤੇ ਸੁੰਦਰ ਹਵੇਲੀ ਬਣਵਾਈ। ਹਾਲਾਂਕਿ ਉਹ ਹੁਣ ਉਸ ਪਿੰਡ 'ਚ ਨਹੀਂ ਰਹਿੰਦਾ ਸੀ, ਪਰ ਉਸਨੇ ਆਪਣੇ ਮਾਤਾ-ਪਿਤਾ ਤੇ ਭਰਾ ਭਾਬੀ ਨੂੰ ਉਸ ਘਰ 'ਚ ਰੱਖਿਆ ਸੀ। ਉਸਨੇ ਸੋਚਿਆ ਕਿ ਜਿਸ ਜ਼ਮੀਨ ਨੂੰ ਛੱਡ ਕੇ ਮੇਰੀ ਪਤਨੀ ਨੇ ਮੈਨੂੰ ਧੋਖਾ ਦਿੱਤਾ, ਉੱਥੇ ਹੀ ਮੈਂ ਇੱਕ ਨਵੀਂ ਸ਼ੁਰੂਆਤ ਕਰਾਂਗਾ। ਇੱਕ ਦਿਨ ਤਿਉਹਾਰ ਦੇ ਮੌਕੇ ਤੇ ਅਰਜੁਨ ਪਿੰਡ ਆਇਆ। ਪਿੰਡ ਵਾਲੇ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਉੱਥੇ ਆਰਤੀ ਨੇ ਵੀ ਸੁਣਿਆ ਕਿ ਅਰਜੁਨ ਪਿੰਡ ਆਇਆ ਹੈ। ਹੁਣ ਉਸ ਦੀ ਹਾਲਤ ਅਜਿਹੀ ਹੋ ਚੁੱਕੀ ਸੀ ਕਿ ਉਹ ਅਰਜੁਨ ਨਾਲ ਨਜ਼ਰ ਮਿਲਾਉਣ ਤੱਕ ਵੀ ਦੀ ਹਿੰਮਤ ਨਹੀਂ ਕਰ ਸਕਦੀ ਸੀ। ਆਰਤੀ ਨੇ ਦੇਖਿਆ ਕਿ ਜਿਸ ਇਨਸਾਨ ਨੂੰ ਉਸਨੇ ਛੱਡ ਦਿੱਤਾ ਸੀ, ਉਹ ਅੱਜ ਕਿੰਨਾ ਸਫਲ ਤੇ ਖੁਸ਼ ਹੈ। ਉੱਥੇ ਉਹ ਖੁਦ ਇੱਕ ਅਜਿਹੀ ਜ਼ਿੰਦਗੀ ਜੀ ਰਹੀ ਸੀ ਜਿੱਥੇ ਉਸ ਨੂੰ ਨਾ ਪਿਆਰ ਮਿਲਿਆ, ਨਾ ਸਨਮਾਨ। ਉਸਨੇ ਮਨ ਹੀ ਮਨ ਸੋਚਿਆ ਕਿ ਜੇਕਰ ਮੈਂ ਅਰਜੁਨ ਦਾ ਸਾਥ ਨਾ ਛੱਡਿਆ ਹੁੰਦਾ ਤਾਂ ਸ਼ਾਇਦ ਅੱਜ ਮੇਰੀ ਜ਼ਿੰਦਗੀ ਵੀ ਅਜਿਹੀ ਹੀ ਖੁਸ਼ਹਾਲ ਹੁੰਦੀ। ਕਹਿੰਦੇ ਹਨ ਕਿ ਗਲਤ ਫੈਸਲੇ ਦਾ ਪਛਤਾਵਾ ਹਮੇਸ਼ਾ ਦੇਰ ਨਾਲ ਹੁੰਦਾ ਹੈ। ਜੋ ਚੀਜ਼ ਸਾਨੂੰ ਥੋੜ੍ਹਾ ਸੁੱਖ ਦਿੰਦੀ ਹੈ, ਉਹ ਲੰਮੇ ਸਮੇਂ 'ਚ ਦੁੱਖ ਤੇ ਤਕਲੀਫ ਦਾ ਕਾਰਨ ਬਣਦੀ ਹੈ। ਅਰਜੁਨ ਨੇ ਆਰਤੀ ਨੂੰ ਦੇਖਿਆ, ਪਰ ਉਸਨੇ ਆਪਣੀਆਂ ਨਜ਼ਰਾਂ ਫੇਰ ਲਈਆਂ। ਉਹ ਸਮਝ ਚੁੱਕਿਆ ਸੀ ਕਿ ਆਰਤੀ ਨੇ ਜੋ ਕੀਤਾ ਉਹ ਉਸਦੀ ਗਲਤੀ ਸੀ ਤੇ ਹੁਣ ਉਹ ਉਸਦੀ ਜ਼ਿੰਦਗੀ ਦਾ ਹਿੱਸਾ ਨਹੀਂ ਰਹੀ। ਅਰਜੁਨ ਨੇ ਮਨ ਹੀ ਮਨ ਸੋਚਿਆ ਕਿ ਜੋ ਲੋਕ ਤੁਹਾਡੇ ਬੁਰੇ ਸਮੇਂ 'ਚ ਤੁਹਾਡਾ ਸਾਥ ਛੱਡ ਦਿੰਦੇ ਹਨ, ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਦੁਬਾਰਾ ਜਗ੍ਹਾ ਦੇਣਾ ਸਹੀ ਨਹੀਂ ਹੈ। ਅਰਜੁਨ ਨੇ ਆਪਣੀ ਜ਼ਿੰਦਗੀ 'ਚ ਅੱਗੇ ਵਧਣ ਦਾ ਫੈਸਲਾ ਕੀਤਾ। ਉਸਨੇ ਆਪਣੇ ਪਰਿਵਾਰ ਨੂੰ ਬਿਹਤਰ ਭਵਿੱਖ ਦਿੱਤਾ ਤੇ ਸਮਾਜ 'ਚ ਇੱਕ ਮਿਸਾਲ ਕਾਇਮ ਕੀਤੀ। ਦੋਸਤੋ, ਸਹੀ ਫੈਸਲੇ ਹੀ ਜ਼ਿੰਦਗੀ ਨੂੰ ਸਹੀ ਦਿਸ਼ਾ 'ਚ ਲਿਜਾਂਦੇ ਹਨ। ਧੋਖਾ ਕਿਸੇ ਕਿਸੇ ਦਾ ਭਲਾ ਨਹੀਂ ਕਰਦਾ ਤੇ ਸੱਚਾਈ ਕਦੇ ਕਿਸੇ ਨੂੰ ਡਿੱਗਣ ਨਹੀਂ ਦਿੰਦੀ। ਜੋ ਇਨਸਾਨ ਮੁਸ਼ਕਲ ਸਮੇਂ 'ਚ ਮਿਹਨਤ ਕਰਦਾ ਹੈ, ਉਹੀ ਸਭ ਤੋਂ ਉੱਚੀ ਜਗ੍ਹਾ ਤੇ ਪਹੁੰਚਦਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦੁੱਖ ਤੇ ਧੋਖੇ ਤੋਂ ਘਬਰਾਉਣਾ ਨਹੀਂ ਚਾਹੀਦਾ। ਜ਼ਿੰਦਗੀ 'ਚ ਸੰਘਰਸ਼ ਆਉਂਦਾ ਹੈ, ਪਰ ਜੇਕਰ ਅਸੀਂ ਆਪਣੀ ਮਿਹਨਤ ਤੇ ਸੱਚਾਈ ਤੇ ਭਰੋਸਾ ਰੱਖੀਏ ਤਾਂ ਅਸੀਂ ਹਰ ਮੁਸ਼ਕਲ ਨੂੰ ਜਿੱਤ ਸਕਦੇ ਹਾਂ। ਆਰਤੀ ਦਾ ਪਛਤਾਵਾ ਵੀ ਸਾਨੂੰ ਇਹ ਸਿਖਾਉਂਦਾ ਹੈ ਕਿ ਕੋਈ ਵੀ ਰਿਸ਼ਤਾ ਵਿਸ਼ਵਾਸ ਅਤੇ ਸਨਮਾਨ ਤੋਂ ਬਿਨਾਂ ਟਿਕ ਨਹੀਂ ਸਕਦਾ। ਜ਼ਿੰਦਗੀ 'ਚ ਸਾਨੂੰ ਹਮੇਸ਼ਾ ਸਹੀ ਫੈਸਲੇ ਲੈਣੇ ਚਾਹੀਦੇ ਹਨ, ਕਿਉਂਕਿ ਗਲਤੀਆਂ ਦਾ ਪਛਤਾਵਾ ਸਾਨੂੰ ਕਦੇ ਚੈਨ ਨਾਲ ਨਹੀਂ ਜਿਉਣ ਦਿੰਦਾ।
ਦੋਸਤੋ, ਜ਼ਿੰਦਗੀ 'ਚ 3 ਅਜਿਹੇ ਲੋਕਾਂ ਨੂੰ ਆਪਣਾ ਹਿੱਸਾ ਨਹੀਂ ਬਣਾਉਣਾ ਚਾਹੀਦਾ ਜੋ ਸਾਡੀਆਂ ਖੁਸ਼ੀਆਂ ਅਤੇ ਮਾਨਸਿਕ ਸ਼ਾਂਤੀ ਤੇ ਆਤਮ ਸਨਮਾਨ ਨੂੰ ਨੁਕਸਾਨ ਪਹੁੰਚਾਉਂਦੇ ਹਨ। ਉਹ 3 ਲੋਕ ਕੌਣ ਹਨ? ਨੰਬਰ 1, ਧੋਖੇਬਾਜ਼ ਲੋਕ। ਉਹ ਲੋਕ ਹੁੰਦੇ ਹਨ ਜੋ ਸਾਹਮਣੇ ਤੁਹਾਡੀ ਭਲਾਈ ਦਾ ਦਿਖਾਵਾ ਕਰਦੇ ਹਨ, ਪਰ ਪਿੱਠ ਪਿੱਛੇ ਤੁਹਾਡਾ ਭਰੋਸਾ ਤੋੜਦੇ ਹਨ। ਅਜਿਹੇ ਲੋਕ ਰਿਸ਼ਤਿਆਂ ਨੂੰ ਕਮਜ਼ੋਰ ਕਰਦੇ ਹਨ ਤੇ ਮਾਨਸਿਕ ਤਣਾਅ ਦਾ ਕਾਰਨ ਬਣਦੇ ਹਨ। ਇਹ ਹਮੇਸ਼ਾ ਝੂਠ ਬੋਲਦੇ ਹਨ ਤੇ ਆਪਣੀਆਂ ਗਲਤੀਆਂ ਨੂੰ ਲੁਕਾਉਂਦੇ ਹਨ। ਆਪਣੇ ਸਵਾਰਥ ਲਈ ਦੂਜਿਆਂ ਨੂੰ ਇਸਤੇਮਾਲ ਕਰਦੇ ਹਨ। ਇਹ ਲੋਕ ਭਰੋਸੇ ਲਾਇਕ ਨਹੀਂ ਹੁੰਦੇ ਅਤੇ ਆਪਣੀਆਂ ਗੱਲਾਂ ਤੋਂ ਪਲਟ ਜਾਂਦੇ ਹਨ। ਨੰਬਰ 2, ਨਕਾਰਾਤਮਕ ਸੋਚ ਵਾਲੇ। ਨਕਾਰਾਤਮਕ ਸੋਚ ਵਾਲੇ ਲੋਕ ਹਮੇਸ਼ਾ ਦੂਜਿਆਂ ਦੀ ਊਰਜਾ ਤੇ ਆਤਮ ਵਿਸ਼ਵਾਸ ਨੂੰ ਘੱਟ ਕਰਦੇ ਹਨ। ਇਹ ਲੋਕ ਖੁਦ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਦੇ ਤੇ ਦੂਜਿਆਂ ਨੂੰ ਵੀ ਅੱਗੇ ਵਧਣ ਤੋਂ ਰੋਕਦੇ ਹਨ। ਹਮੇਸ਼ਾ ਸ਼ਿਕਾਇਤ ਕਰਦੇ ਹਨ ਤੇ ਦੂਜਿਆਂ ਨੂੰ ਦੋਸ਼ੀ ਠਹਿਰਾਉਂਦੇ ਹਨ। ਤੁਹਾਡੀਆਂ ਪ੍ਰਾਪਤੀਆਂ ਨੂੰ ਘੱਟ ਦੱਸਦੇ ਹਨ ਤੇ ਨਿਰਾਸ਼ਾ ਫੈਲਾਉਂਦੇ ਹਨ। ਹਰ ਹਾਲਾਤ 'ਚ ਸਿਰਫ ਸਮੱਸਿਆ ਦੇਖਦੇ ਹਨ, ਹੱਲ ਨਹੀਂ। ਕਹਿੰਦੇ ਹਨ, ਨਕਾਰਾਤਮਕ ਸੋਚ ਵਾਲੇ ਲੋਕ ਤੁਹਾਡੀ ਜ਼ਿੰਦਗੀ ਨੂੰ ਸਿਰਫ ਹੇਠਾਂ ਡੇਗਣ ਦਾ ਕੰਮ ਕਰਦੇ ਹਨ। ਨੰਬਰ 3, ਸਵਾਰਥੀ ਲੋਕ। ਸਵਾਰਥੀ ਲੋਕ ਸਿਰਫ ਆਪਣੇ ਫਾਇਦੇ ਲਈ ਤੁਹਾਡੇ ਨਾਲ ਰਹਿੰਦੇ ਹਨ। ਅਜਿਹੇ ਲੋਕ ਤੁਹਾਡੀਆਂ ਭਾਵਨਾਵਾਂ ਦੀ ਪਰਵਾਹ ਨਹੀਂ ਕਰਦੇ ਤੇ ਮੁਸ਼ਕਲ ਸਮੇਂ 'ਚ ਤੁਹਾਡਾ ਸਾਥ ਛੱਡ ਜਾਂਦੇ ਹਨ। ਲੋੜ ਪੈਣ ਤੇ ਮਦਦ ਮੰਗਦੇ ਹਨ, ਪਰ ਤੁਹਾਡੀਆਂ ਲੋੜਾਂ ਨੂੰ ਨਜ਼ਰਅੰਦਾਜ਼ ਕਰਦੇ ਹਨ। ਤੁਹਾਡੇ ਨਾਲ ਸਿਰਫ ਉਦੋਂ ਹੁੰਦੇ ਹਨ ਜਦੋਂ ਉਹਨਾਂ ਨੂੰ ਕੋਈ ਫਾਇਦਾ ਹੋਵੇ। ਆਪਣੇ ਫਾਇਦੇ ਲਈ ਤੁਹਾਡੇ ਰਿਸ਼ਤਿਆਂ ਤੇ ਭਰੋਸੇ ਦਾ ਇਸਤੇਮਾਲ ਕਰਦੇ ਹਨ। ਕਹਿੰਦੇ ਹਨ ਕਿ ਜੋ ਵਿਅਕਤੀ ਸਿਰਫ ਸਵਾਰਥ ਲਈ ਤੁਹਾਡੇ ਨੇੜੇ ਆਉਂਦਾ ਹੈ, ਉਹ ਤੁਹਾਡੇ ਜੀਵਨ 'ਚ ਖੁਸ਼ੀਆਂ ਤੇ ਸ਼ਾਂਤੀ ਨਹੀਂ ਲਿਆ ਸਕਦਾ। ਸੋ ਦੋਸਤੋ, ਜ਼ਿੰਦਗੀ 'ਚ ਧੋਖੇਬਾਜ਼, ਨਕਾਰਾਤਮਕ ਸੋਚ ਵਾਲੇ ਤੇ ਸਵਾਰਥੀ ਲੋਕਾਂ ਤੋਂ ਦੂਰੀ ਬਣਾ ਰੱਖਣੀ ਚਾਹੀਦੀ ਹੈ। ਇਹਨਾਂ ਲੋਕਾਂ ਕਾਰਨ ਤੁਹਾਡਾ ਆਤਮ ਵਿਸ਼ਵਾਸ, ਸ਼ਾਂਤੀ ਤੇ ਰਿਸ਼ਤਿਆਂ ਦਾ ਸੰਤੁਲਨ ਵਿਗੜ ਸਕਦਾ ਹੈ। ਦੋਸਤੋ, ਉਮੀਦ ਕਰਦੇ ਹਾਂ ਕਿ ਇਸ ਕਹਾਣੀ ਰਾਹੀਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਸਾਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਸ ਕਹਾਣੀ ਤੋਂ ਸਿੱਖਣ ਨੂੰ ਕੀ ਮਿਲਿਆ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਕਹਾਣੀ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।